ਜਿਹੜਾ ਜਿਹੜਾ ਇਹ ਡਿਕਟੇਟੋਰੀਅਲ ਡਿਕਟੇਟਰਸ਼ਿਪ ਵਾਲਾ ਜਿਹੜਾ ਨਵਾਂ ਰੂਪ ਸਾਡੇ ਮੁੱਖ ਮੰਤਰੀ ਦਾ, ਔਰ ਜਿਸ ਤਰੀਕੇ ਦੇ ਨਾਲ ਅਣ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਲਾਉਣਾ ਚਾਹੁੰਦੇ ਨੇ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅੱਜ ਦੱਸਣ ਆ ਰਹੇ ਹੈ ਕਿ ਨਾ ਤਾਂ ਕਦੀ ਇਹਨਾਂ ਇਹੋ ਜਿਹੀਆਂ ਕੇਸਾਂ ਤੋਂ ਕਦੇ ਕਾਂਗਰਸ ਪਾਰਟੀ ਡਰੀ ਹੈ।
ਜੀ ਮਾਈਕ ਥੱਲੇ ਕਰੋ ਬੇਟੀ ਜੀ।
ਕਾਂਗਰਸ ਪਾਰਟੀ ਪੰਜਾਬ ਦੇ ਭਖਦੇ ਮੁੱਦਿਆਂ ਦੇ ਉੱਤੇ, ਚਾਹੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਚਾਹੇ ਉਹ ਡਰੱਗ ਦੀ ਸਥਿਤੀ ਹੋਵੇ, ਚਾਹੇ ਉਹ ਰੋਜ਼ ਚੱਲਦੀਆਂ ਜਿਹੜੀਆਂ ਗੋਲੀਆਂ ਨੇ ਪੰਜਾਬ ਦੇ ਵਿੱਚ ਲੋਕੀ ਮਾਰੇ ਜਾ ਰਹੇ ਨੇ, ਲੋਕਾਂ ਤੋਂ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਚਾਹੇ ਉਹ ਕਿਸਾਨਾਂ ਦੇ ਨਾਲ ਹੋ ਰਹੀ ਧੱਕੇਸ਼ਾਹੀ ਹੈ, ਚਾਹੇ ਉਹ ਬੇਰੁਜ਼ਗਾਰੀ ਦਾ ਮੁੱਦਾ ਹੈ, ਚਾਹੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਗਰੰਟੀਆਂ ਸੀ ਉਹਦੇ ਤੋਂ ਮੁੱਕਰੇ ਨੇ, ਕਾਂਗਰਸ ਪਾਰਟੀ ਆਪਣਾ ਫਰਜ਼ ਪੂਰਾ ਕਰਦੀ ਰਹੂਗੀ। ਔਰ ਜੋ ਆਪੋਜੀਸ਼ਨ ਦੇ ਤੌਰ ਤੇ ਸਾਡਾ ਫਰਜ਼ ਹੈ, ਕਾਂਗਰਸ ਪਾਰਟੀ ਆਪੋਜੀਸ਼ਨ ਪਾਰਟੀ ਹੈ ਔਰ ਸਰਕਾਰ ਤੇ ਆਪੋਜੀਸ਼ਨ ਜਿਹੜੀ ਹੈ ਇੱਕ ਸਟੇਟ ਦਾ ਕਨਸਟੀਟਿਊਸ਼ਨਲ ਅੰਗ ਹੁੰਦੇ ਨੇ, ਔਰ ਆਪੋਜੀਸ਼ਨ ਪਾਰਟੀ ਦੇ ਤੌਰ ਤੇ ਸਾਡਾ ਫਰਜ਼ ਬਣਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਸੁਚੇਤ ਕਰਨਾ, ਕਿਉਂਕਿ ਪੰਜਾਬ ਪਹਿਲਾਂ ਹੀ ਬਹੁਤ ਵੱਡੇ ਅੱਗ ਦੀ ਹਨੇਰੀ ਦੇ ਵਿੱਚੋਂ ਨਿਕਲਿਆ ਆ, ਦੁਬਾਰਾ ਤੋਂ ਫੇਰ ਪੰਜਾਬ ਜਿਹੜਾ ਆ ਉਸ ਹਨੇਰੀ 'ਚ ਨਹੀਂ ਜਾਣਾ ਚਾਹੁੰਦਾ। ਅੱਜ ਪੰਜਾਬ ਦਾ ਇੱਕ ਇੱਕ ਕਾਂਗਰਸੀ, ਇੱਕ ਇੱਕ ਕਾਂਗਰਸ ਦਾ ਲੀਡਰ ਬਾਜਵਾ ਸਾਹਿਬ ਦੀ ਸਟੇਟਮੈਂਟ ਦੇ ਨਾਲ ਖੜਾ ਹੈ।
ਆਮ ਆਦਮੀ
कैबिनेट मंत्री अमन अरोड़ा और बलबीर सिंह का कहना है कि इतनी दिक्कत क्या है बताने में कि उन्हें पता कहाँ से लगा पचास बम अड़तीस बम है, परेशानी क्या है बता क्यों नहीं देते, सोर्स क्या
ਅਮਨ ਅਰੋੜਾ ਅੱਜ ਰੈਲੀ ਰੈਲੀ ਚ ਅਮਨ
ਆਮ
है?
ਅਰੋੜਾ ਨੇ
ਸਭ ਕੁਝ
ਆਦਮੀ ਪਾਰਟੀ ਦਾ ਵੀ ਪ੍ਰੋਟੈਸਟ ਹੋਇਆ ਅੱਜ।
ਕਿਹਾ ਕਿ ਭਾਜਪਾ ਤੇ ਬਾਜਵਾ ਮਿਲੇ ਹੋਏ ਆ।
ਪ੍ਰੋਟੈਸਟ ਪਤਾ ਕੀ ਹੈ, ਇਹ ਜਿਹੜੇ ਇਹ ਜੋ ਕਰ ਰਹੇ ਨੇ, ਇਹਨਾਂ ਦਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਇਹਨਾਂ ਦੇ ਆਪਣੇ ਪ੍ਰੋਟੈਸਟ ਨੇ। ਪ੍ਰੋਟੈਸਟ ਤਾਂ ਅੱਜ ਕਾਂਗਰਸ ਪਾਰਟੀ ਨੇ ਕੀਤਾ, ਕਾਂਗਰਸ ਪਾਰਟੀ ਨੇ ਕੀਤਾ ਕਿ ਤੁਸੀਂ ਆਪੋਜੀਸ਼ਨ ਦੇ ਲੀਡਰ ਨੂੰ ਬੋਲਣ ਤੋਂ ਮਨਾ ਕਰ ਦੋਗੇ ਤੁਸੀਂ, ਇਹ ਕਿਵੇਂ ਹੋ ਸਕਦਾ?
ਨਾਗਰਾ ਸਾਹਿਬ, ਕਿਹਾ ਜਾਂਦਾ ਕਿ ਭਾਰਤੀ ਜਨਤਾ ਪਾਰਟੀ ਤੇ ਬਾਜਵਾ ਸਾਹਿਬ ਮਿਲੇ ਹੋਏ ਨੇ।
ਮਿਲੇ ਹੋਏ ਭਾਜਪਾ ਤੇ ਬਾਜਵਾ।
ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਮਿਲੀ ਭੁਗਤ ਹੈ ਜੋ ਪੰਜਾਬ ਦੇ ਹਾਲਾਤ ਬਣੇ ਨੇ।
ਠੀਕ ਹੈ।
आपने बताया नहीं सर, आपने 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 बताया नहीं।
ਪੁੱਛੋ ਮਾੜਾ ਜਿਹਾ ਹੋਰ, ਪੁੱਛੋ ਮਾੜਾ ਜਿਹਾ ਹੋਰ ਵੀ ਕੀ ਇਹਨਾਂ ਦੀ ਮਿਲੀ ਭੁਗਤ ਹੈ। ਲਾਈਵ ਚਲਾਓ, ਲਾਈਵ ਚਲਾਓ,
ਜਿਹੜਾ ਹੈ ਉਹ
Partap Bajwa को सोर्स बताने में दिक्कत क्या है सर?
ਮੈਂ ਵੀ ਪੁੱਛੋ ਜੋ ਮਰਜ਼ੀ,
Partap Bajwa को सोर्स बताने में दिक्कत क्या है सर?
ਕੋਈ ਕਿਸੇ ਨੂੰ ਦਿੱਕਤ ਨਹੀਂ ਗੀ। ਭਗਵੰਤ ਮਾਨ ਕੇਜਰੀਵਾਲ ਸੋਰਸ ਬਤਾ ਦੱਸੇ, ਜਿਹੜਾ ਕੇਜਰੀਵਾਲ ਨੇ ਕਿਹਾ ਸੀਗਾ ਕਿ ਡਰੋਨ ਦੇ ਨਾਲ ਸਾਰੇ ਹਥਿਆਰ ਆਏ ਨੇ, ਦੱਸੇ ਕੇਜਰੀਵਾਲ ਤੋਂ।
ਅਮਨ ਅਰੋੜਾ ਕਹਿ ਰਹੇ ਕਿ ਜੇਕਰ ਸੋਰਸ ਨਹੀਂ ਦੱਸ ਸਕਦੇ ਤਾਂ ਤੁਸੀਂ ਘੱਟ ਤੋਂ ਘੱਟ ਇਹ ਦੱਸ ਦਿਓ ਕਿ ਬੱਤੀ ਬੰਬ ਜਿਹੜੇ ਉਹ ਕਿੱਥੇ ਰੱਖੇ ਹੋਏ।
ਅਸੀਂ ਅਸੀਂ ਜਿਹੜੇ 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 ਕੋਈ ਸਵਾਲ ਉਹੋ ਜਿਹਾ ਮੀਡੀਆ ਕਰੂਗਾ, ਜਿਹੜਾ ਮੀਡੀਆ ਜਿਹੜਾ ਵਿਕਿਆ ਹੋਇਆ ਮੀਡੀਆ, ਉਹਦੇ ਜਵਾਬ ਨਹੀਂ ਦਿੰਦੇ।